ਮਾੜੇ ਅਨਸਰਾਂ ਨੂੰ ਨਕੇਲ ਪਾਉਣ ਲਈ ਅੱਜ ਥਾਣਾ ਸੰਗਤ ਵੱਲੋਂ ਸੰਗਤ ਕੈਂਚੀਆਂ ਤੇ ਚੈਕਿੰਗ ਕੀਤੀ ਗਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਥਾਣਾ ਸੰਗਤ ਦੇ ਐਸਐਚਓ ਪਰਮਪਾਲ ਸਿੰਘ ਚਹਿਲ ਨੇ ਦੱਸਿਆ ਕਿ ਬਿਨਾਂ ਨੰਬਰੀ ਮੋਟਰਸਾਈਕਲ, ਬਿਨਾਂ ਕਾਗਜ਼ਾਂ ਵਾਲੇ ਵਾਹਨਾਂ ਦੇ ਚਲਾਨ ਵੀ ਕੱਟੇ ਗਏ ਅਤੇ ਜੋ ਕੋਈ ਸਮਝਦਾਰ ਬੰਦਾ ਸੀ ਤਾਂ ਉਸ ਨੂੰ ਸਮਝਾ ਕੇ ਛੱਡ ਵੀ ਦਿੱਤਾ ਗਿਆ। ਉਹਨਾਂ ਨੇ ਦੱਸਿਆ ਕਿ ਹਰ ਰੋਜ਼ ਇੱਥੇ ਬਿਨਾਂ ਨੰਬਰੀ ਮੋਟਰਸਾਈਕਲ ਘੁੰਮ ਰਹੇ ਸਨ ਅਤੇ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਸਨ, ਜਿਸ ਨੂੰ ਨਕੇਲ ਪਾਉਣ ਲਈ ਅੱਜ ਥਾਣਾ ਸੰਗਤ ਵੱਲੋਂ ਸੰਗਤ ਕੈਂਚੀਆਂ ਤੇ ਵੱਡੇ ਪੱਧਰ ਤੇ ਚੈਕਿੰਗ। rangla punjab ਤੋਂ ਬਲਵੀਰ ਵੀਰਾ ਦੀ ਰਿਪੋਰਟ।
ਤੇ ਮਾਣਯੋਗ ਐਸਐਸਪੀ ਸਾਹਿਬ ਅ, ਬਠਿੰਡਾ ਸ਼੍ਰੀ ਅਮਨੀਤ ਕੌਂਡਲ ਜੀ, ਉਹਨਾਂ ਦੀਆਂ ਹਦਾਇਤਾਂ ਅਨੁਸਾਰ, ਸਾਡੇ ਡੀਐਸਪੀ ਦਿਹਾਤੀ ਬਠਿੰਡਾ ਅ, ਮੈਡਮ ਹੀਨਾ ਗੁਪਤਾ ਦੀਆਂ ਹਦਾਇਤਾਂ ਅਨੁਸਾਰ ਅਸੀਂ ਅੱਜ ਰੂਟੀਨ ਦੀ ਨਾਕਾਬੰਦੀ ਜਿਹੜੀ ਵੈਸੇ ਵੀ ਚੱਲਦੀ ਰਹਿੰਦੀ ਹੈ, ਅੱਜ ਅਸੀਂ ਇੱਥੇ ਸੰਗਤ ਕੈਂਚੀਆਂ ਤੇ ਨਾਕਾਬੰਦੀ ਕੀਤੀ ਹੈ ਤਾਂ ਜੋ ਕਿ ਮਾੜੇ ਅਨਸਰਾਂ ਤੇ ਠੱਲ ਪਾਈ ਜਾ ਸਕੇ। ਜੋ ਵੀ ਕੋਈ ਅਲੱਗ-ਅਲੱਗ ਤਰ੍ਹਾਂ ਤੋਂ ਕੰਪਲੇਂਟਸ ਆਉਂਦੀਆਂ ਅ, ਕਿ ਮੋਟਰਸਾਈਕਲ ਬਿਨਾਂ ਨੰਬਰੀ ਘੁੰਮ ਰਹੇ ਆ, ਅਸੀਂ ਉਹਨਾਂ ਨੂੰ ਆਇਡੈਂਟੀਫਾਈ ਵੀ ਕਰ ਰਹੇ ਹਾਂ ਤੇ ਉਹਨਾਂ ਦੇ ਬਕਾਇਦਾ ਚਲਾਨ ਵੀ ਕੱਟੇ ਜਾ ਰਹੇ ਆ ਤੇ ਅ, ਮੋਟਰਸਾਈਕਲ ਬੌਂਡ ਵੀ ਕੀਤੇ ਜਾ ਰਹੇ ਆ। ਤੇ ਜਿਹੜਾ ਕੋਈ ਅ, ਜ਼ਿਆਦਾ ਇਸ ਚੀਜ਼ ਦੇ ਵਿੱਚ ਇਨਵੋਲਵ ਨਹੀਂ ਲੱਗ ਰਿਹਾ, ਜੈਨੂਅਨ ਬੰਦਾ ਲੱਗ ਰਿਹਾ, ਤਾਂ ਉਹਨੂੰ ਵਾਰਨਿੰਗ ਦੇ ਕੇ ਛੱਡਿਆ ਵੀ ਜਾ ਰਿਹਾ।